ਮੈਂ ਅੰਮ੍ਰਿਤਾ ਅਮਰੋਜ਼ ਦੀ ਮੁਹੱਬਤ ਤੋਂ ਮੁਹੱਬਤ ਸਿੱਖੀ ਹੈ। ਮੈਂ ਸ਼ਿਵ ਤੇ ਦੇਵੀ ਤੋਂ ਪੀੜ ਉਧਾਰੀ ਲੈ ਕੇ ਲਿਖੀ ਹੈ। ਮੈਂ ਤੇਰੀ ਤੇ ਮੇਰੀ ਮੁਹੱਬਤ ਤੇ ਇੱਕ ਕਿਤਾਬ ਲਿਖਾਂਗੀ। ਮੈਂ ਤੇਰੀ ਤੇ ਮੇਰੀ ਮੁਹੱਬਤ ਤੇ ਇੱਕ ਕਿਤਾਬ ਲਿਖਾਂਗੀ। ਰੂਹਾਂ ਦੀ ਇਸ ਸਾਂਝ ਨੂੰ ਆਬਾਦ ਲਿਖਾਂਗੀ। ਤੂੰ ਖੁਸ਼ੀਆਂ ਵੱਲ ਕਦਮ ਵਧਾਵੇਂ ਤੇ ਮੈਂ ਤੈਨੂੰ ਪਿੱਛੇ ਧੱਕਾਂ। ਤੂੰ ਖੁਸ਼ੀਆਂ ਵੱਲ ਕਦਮ ਵਧਾਵੇਂ ਤੇ ਮੈਂ ਤੈਨੂੰ ਪਿੱਛੇ ਧੱਕਾਂ, ਇਹ ਮੁਹੱਬਤ ਦਾ ਅਸੂਲ ਤੇ ਨਹੀਂ ਨਾ। ਇਸ ਲਈ ਕਰਕੇ ਕੈਦ ਨਹੀਂ ਰੱਖਣਾ, ਤੈਨੂੰ ਸਦਾ ਆਬਾਦ ਲਿਖਾਂਗੀ। ਮੈਂ ਤੇਰੀ ਤੇ ਮੇਰੀ ਮੁਹੱਬਤ ਤੇ ਇੱਕ ਕਿਤਾਬ ਲਿਖਾਂਗੀ। ਕਹਿੰਦੇ, ਅੱਜ ਫਿਰ ਤੋਂ ਦਿਲ ਦੇ ਵਿਹੜੇ ਵਿੱਚ ਤੇਰੀ ਯਾਦ ਪਰੌਣੀ ਆਈ ਹੈ। ਅੱਜ ਫਿਰ ਤੋਂ ਦਿਲ ਦੇ ਵਿਹੜੇ ਵਿੱਚ ਤੇਰੀ ਯਾਦ ਪਰੌਣੀ ਆਈ ਹੈ। ਮੈਂ ਸਿਰ ਝੁਕਾ ਕੇ ਸਜਦਾ ਕੀਤਾ ਹੈ, ਪਲਕਾਂ ਦੀ ਸੇਜ ਵਿਛਾਈ ਹੈ। ਉਹਨੂੰ ਪੀਣ ਲਈ ਦਿੱਤਾ ਹੈ ਗ਼ਮਾਂ ਦਾ ਪਿਆਲਾ। ਉਹਨੂੰ ਪੀਣ ਲਈ ਦਿੱਤਾ ਹੈ ਗ਼ਮਾਂ ਦਾ ਪਿਆਲਾ। ਅੱਜ ਫਿਰ ਨੈਣਾਂ ਦੇ ਬੱਦਲਾਂ ਨੇ ਝੜੀ ਸਾਉਣ ਦੀ ਲਾਈ ਹੈ। ਅੱਜ ਫਿਰ ਤੋਂ ਦਿਲ ਦੇ ਵਿਹੜੇ ਵਿੱਚ ਤੇਰੀ ਯਾਦ ਪਰੌਣੀ ਆਈ ਹੈ। ਰੱਬ ਨਾਲ ਲੜ ਕੇ ਤੈਨੂੰ ਪਾ ਸਕੀਏ, ਅਸੀਂ ਇੰਨੇ ਜੋਗੇ ਕਿੱਥੇ। ਰੱਬ ਨਾਲ ਲੜ ਕੇ ਤੈਨੂੰ ਪਾ ਸਕੀਏ, ਅਸੀਂ ਇੰਨੇ ਜੋਗੇ ਕਿੱਥੇ। ਤੇਰੇ ਤੇ ਹੱਕ ਜਤਾ ਸਕੀਏ, ਅਸੀਂ ਇੰਨੇ ਜੋਗੇ ਕਿੱਥੇ। ਉਂਝ ਤਾਂ ਬਹੁਤ ਭੁਲੱਕੜ ਆਂ ਮੈਂ, ਉਂਝ ਤਾਂ ਬਹੁਤ ਭੁਲੱਕੜ ਆਂ ਮੈਂ, ਪਰ ਤੈਨੂੰ ਦਿਲੋਂ ਭੁਲਾ ਸਕੀਏ, ਅਸੀਂ ਇੰਨੇ ਜੋਗੇ ਕਿੱਥੇ। ਰੱਬ ਨਾਲ ਲੜ ਕੇ ਤੈਨੂੰ ਪਾ ਸਕੀਏ, ਅਸੀਂ ਇੰਨੇ ਜੋਗੇ ਕਿੱਥੇ। ਮੇਰੇ ਵਿੱਚੋਂ ਮੈਨੂੰ ਹੀ ਕੱਢਤਾ, ਮੇਰੇ ਵਿੱਚੋਂ ਮੈਨੂੰ ਹੀ ਕੱਢਤਾ, ਜਿਸਮ ਰਹਿ ਗਿਆ ਰੂਹ ਨੂੰ ਵੱਢਤਾ। ਹਾਸਿਆਂ ਨੂੰ ਕੋਈ ਨਜ਼ਰ ਲਾ ਗਿਆ, ਹਾਸਿਆਂ ਨੂੰ ਕੋਈ ਨਜ਼ਰ ਲਾ ਗਿਆ, ਜਿੱਦਣ ਦਾ ਤੂੰ ਮੈਨੂੰ ਛੱਡਤਾ, ਜਿੱਦਣ ਦਾ ਤੂੰ ਮੈਨੂੰ ਛੱਡਤਾ। ਕਿ ਸਾਡਾ ਸਾਥ ਇੰਨਾ ਕੁ ਲਿਖਿਆ ਸੀ, ਸ਼ਾਇਦ ਤਾਂ ਹੀ ਤਾਂ ਅਸੀਂ ਵੱਖ ਹੋ ਗਏ। ਸਾਡਾ ਸਾਥ ਇੰਨਾ ਕੁ ਲਿਖਿਆ ਸੀ, ਸ਼ਾਇਦ ਤਾਂ ਹੀ ਤਾਂ ਅਸੀਂ ਵੱਖ ਹੋ ਗਏ। ਲੋਕਾਂ ਭਾਣੇ ਤਰੱਕੀਆਂ 'ਚ ਆਂ, ਪਰ ਸਾਨੂੰ ਪਤਾ ਅਸੀਂ ਕੱਖ ਹੋ ਗਏ। ਸਾਨੂੰ ਪਤਾ ਅਸੀਂ ਕੱਖ ਹੋ ਗਏ। ਇਹ ਤੂੰ ਪੁੱਛ ਤਾਂ ਸਹੀ, ਤੈਨੂੰ ਹਾਲ ਦੱਸਾਂਗੇ। ਤੂੰ ਪੁੱਛ ਤਾਂ ਸਹੀ, ਤੈਨੂੰ ਹਾਲ ਦੱਸਾਂਗੇ। ਤੇਰੇ ਪਿੱਛੋਂ ਕਿੰਨਾ ਹੋਏ ਆਂ ਬੇਹਾਲ ਦੱਸਾਂਗੇ। ਦਿਲ ਵਿਚਾਰਾ ਭੋਲਾ ਏ, ਕੁਝ ਨਹੀਂ ਕਹਿੰਦਾ। ਦਿਲ ਵਿਚਾਰਾ ਭੋਲਾ ਏ, ਕੁਝ ਨਹੀਂ ਕਹਿੰਦਾ, ਪਰ ਦਿਮਾਗ ਕਿੰਨੇ ਕਰਦਾ ਏ ਸਵਾਲ ਦੱਸਾਂਗੇ। ਤੂੰ ਪੁੱਛ ਤਾਂ ਸਹੀ, ਤੈਨੂੰ ਹਾਲ ਦੱਸਾਂਗੇ। ਆਖਰੀ ਹੈ ਜੀ। ਤੂੰ ਕਹਿ ਕੇ ਜਾਵੇਂ ਕਿ ਮੈਂ ਆਵਾਂਗਾ, ਤੂੰ ਕਹਿ ਕੇ ਜਾਵੇਂ ਕਿ ਮੈਂ ਆਵਾਂਗਾ, ਪਰ ਤੂੰ ਮੁੜ ਕੇ ਨਾ ਆਵੇਂ, ਫਿਰ ਕੀ ਖਾਕ ਹੈ ਤੇਰੀ ਮੁਹੱਬਤ? ਤੇ ਜੇ ਮੈਂ ਆਖਰੀ ਸਾਹ ਤੱਕ ਤੇਰੀ ਉਡੀਕ ਨਾ ਕਰਾਂ, ਤੇ ਫਿੱਟੇ ਮੂੰਹ ਹੈ ਮੇਰੀ ਮੁਹੱਬਤ। ਧੰਨਵਾਦ।